ਸਾਰਾ ਪਿਸ ਗਿਆ ਜਦੋਂ, ਉਦੋਂ ਬੰਦੇ ਨੇ ਆ ਜਾਣਾ। ਇਹ ਆਪਾਂ ਵੀ ਆਪਾਂ ਵਾਨ ਪਹੁੰਚ ਗਏ ਆ ਤੇ ਆਹ ਹੇਠਾਂ ਸੜਕ ਆ ਗਈ, ਵਾਨ ਪਿੰਡ ਹੇਠਾਂ ਨੂੰ ਆ ਤੇ ਉੱਪਰ ਆ ਜਿਹੜਾ ਲਾਟੂ ਦੇਵਤਾ ਦਾ ਮੰਦਿਰ ਤੇ ਫੋਰੈਸਟ ਵਾਲਿਆਂ ਦਾ ਰੈਸਟ ਹਾਊਸ ਨੇ। ਆਹ ਆਪਾਂ ਸ਼ਾਰਟਕੱਟ ਰਸਤੇ ਉੱਪਰ ਨੂੰ ਮੰਦਿਰ ਬੰਨੀ ਨੂੰ ਚੱਲੇ ਆ ਤੇ ਜਾ ਕੇ ਦਿਖਾਉਂਦੇ ਆ ਮਾਹੌਲ। ਬਹੁਤ ਸੋਹਣਾ ਲੋਕੇਸ਼ਨ ਹੈਗੀ। ਲਾਟੂ ਦੇਵਤਾ ਜਿਹੜਾ ਇੱਥੋਂ ਦਾ ਲੋਕਲ ਕਹਿੰਦਾ ਮੈਂ ਬਹੁਤ ਜ਼ਿਆਦਾ ਮੰਨਤ ਆ ਗਈ ਉਹਦੀ। ਤੇ ਇੱਧਰ ਬੱਕਰੀਆਂ ਚਰ ਰਹੀਆਂ ਨੇਗੀਆਂ। ਪੂਰਾ ਦੇਵਦਾਰ ਦਾ ਜੰਗਲ ਆ ਗਿਆ ਹੁਣ। ਇੱਥੇ ਜੇ ਆ ਕੇ ਸ਼ੁਰੂ ਹੋਇਆ ਇਹ ਦੇਵਦਾਰ। ਪਹਿਲਾਂ ਤਾਂ ਹੋਰ ਜਿਵੇਂ ਬਾਹਨ ਜਾਂ ਹੋਰ ਤਰ੍ਹਾਂ ਦੇ ਦਰਖਤ ਸੀਗੇ, ਕੁਛ ਸੀਗੇ ਆਪਣਾ ਬੁਰਾਂਸ ਦੇ। ਇੱਥੇ ਬਹੁਤ ਮੋਟੇ ਮੋਟੇ ਹੈਗੇ ਜਿਹੜੇ ਦੇਵਦਾਰ ਦੇ ਦਰਖਤ, ਬਹੁਤ ਪੁਰਾਣੇ। ਇਹ ਪਹੁੰਚ ਗਏ ਆਪਾਂ ਲਾਟੂ ਦੇਵਤਾ ਮੰਦਿਰ। ਬਹੁਤ ਹੀ ਜ਼ਿਆਦਾ ਸੋਹਣੀ ਲੋਕੇਸ਼ਨ ਤੇ ਬਣਿਆ ਹੋਇਆ। ਇੱਥੇ ਫੋਰੈਸਟ ਦਾ ਤੇ ਆਹ ਪੀ ਡਬਲਯੂ ਡੀ ਦਾ ਰੈਸਟ ਹਾਊਸ ਇੱਧਰ, ਦੋਨੇ ਬਹੁਤ ਸੋਹਣੇ ਨੇ। ਇਹ ਪਿੰਡ ਤੋਂ ਉੱਪਰ ਨੇ, ਇੱਥੇ ਕੋਈ ਆਬਾਦੀ ਵੀ ਨਹੀਂ। ਤੇ ਆਹ ਦੇਖੋ ਘਾਹ ਦੇ ਮੈਦਾਨ ਆ ਪੂਰੇ, ਘੈਂਟ ਮਾਹੌਲ ਆ। ਤੇ ਉਹ ਸਾਹਮਣੇ ਲਾਟੂ ਦੇਵਤਾ ਦਾ ਮੰਦਿਰ ਆ। ਇਹ ਸਾਲ 'ਚ ਇੱਕ ਵਾਰ ਹੀ ਖੁੱਲਦਾ। ਦੇਖੋ ਕਿੰਨੀ ਹਰਿਆਲੀ ਹੈ, ਕਿੰਨਾ ਆਪਾਂ ਤਾਂ ਗੱਦੀ ਘਾਹ ਖਰੀਦ ਕੇ ਲਾਉਂਦੇ ਆ। ਇੱਥੇ ਦੇਖੋ ਕਿੰਨਾ ਸੋਹਣਾ ਨੈਚੁਰਲ ਘਾਹ ਗਾ। ਆਪਾਂ ਇਹ ਤਾਂ ਪੀ ਡਬਲਯੂ ਡੀ ਵਾਲਾ ਤਾਂ ਖੰਡਰ ਹੀ ਪਿਆ ਮੈਨੂੰ ਲੱਗਦਾ, ਖੋਲਿਆ ਖੁੱਲੇ ਨਹੀਂ। ਉਹ ਉਧਰ ਸਾਹਮਣੇ ਪਰਲੀ ਸਾਈਡ ਫੋਰੈਸਟ ਵਾਲਿਆਂ ਦਾ ਗਾ। ਤੇ ਆਹ ਲਾਟੂ ਦੇਵਤਾ ਮੰਦਿਰ ਦਾ ਗੇਟ ਆ ਗਿਆ ਮੇਨ। ਤੇ ਇੱਥੇ ਇਹਦਾ ਇਹਦੇ ਬਾਰੇ ਲਿਖਿਆ ਹੋਇਆ ਕੀ ਇਤਿਹਾਸ ਮਿਤਿਹਾਸ ਆ ਦੇਖੋ। ਤਾਂ ਔਰ ਮੇਲਾ ਵੀ ਲੱਗਦਾ ਹੈ। ਇਹ ਇੱਥੋਂ ਦਾ ਮਿਥਿਹਾਸ ਕਹਿੰਦੇ ਇਹ ਨੰਦਾ ਦੇਵੀ ਹੈ ਜਿਹੜੇ ਉਹਦੇ ਭਰਾ ਸੀਗਾ ਲਾਟੂ ਦੇਵਤਾ। ਆਹ ਦੇਖੋ ਬਹੁਤ ਜ਼ਿਆਦਾ ਮੰਨਤਾ ਇਸ ਮੰਦਿਰ ਦੀ। ਆਹ ਪੌੜੀਆਂ ਚੜ੍ਹ ਕੇ ਉੱਪਰ ਮੰਦਰ ਆ, ਇੱਧਰ ਆ ਗਿਆ ਇਹ ਫੋਰੈਸਟ ਡਿਪਾਰਟਮੈਂਟ ਦਾ ਰੈਸਟ ਹਾਊਸ ਆ। ਦੇਖੋ ਲਾਨ ਬਹੁਤ ਸੋਹਣਾ, ਸਾਹਮਣੇ ਪਹਾੜ, ਕਿਆ ਨਜ਼ਾਰੇ ਨੇ, ਤੇ ਨਾਲ ਹੀ ਲਾਟੂ ਦੇਵਤਾ ਦਾ ਮੰਦਰ। ਕਾਫੀ ਸਾਰੀਆਂ ਪੌੜੀਆਂ ਚੜ੍ਹ ਕੇ ਪਹੁੰਚਿਆ ਜਾਂਦਾ। ਇਹ ਦੂਜਾ ਦਵਾਰ ਆ ਗਿਆ ਮੰਦਿਰ ਦਾ। ਉਹ ਮੈਂ ਪਹਿਲਾਂ ਮੇਨ ਗੇਟ ਸੀਗਾ, ਆ ਗਿਆ ਦੂਜਾ ਗੇਟ। ਬਹੁਤ ਸਾਰੀਆਂ ਇੱਥੇ ਘੰਟੀਆਂ ਬੰਨੀਆਂ ਹੋਈਆਂ ਨੇ। ਇਹ ਆ ਦੇਖੋ ਮੰਦਿਰ ਲਾਟੂ ਦੇਵਤਾ ਦਾ। ਇਹਦੇ ਹੇਠ ਦਵਾਰ ਆ, ਉਹ ਬੰਦ ਹੀ ਰਹਿੰਦੇ ਆ। ਬਹੁਤ ਮੋਟਾ ਦੇਵਦਾਰ ਦਾ ਦਰਖਤ ਆ। ਦੇਖੋ ਇੱਥੇ ਜਿਹੜੇ ਭਗਤ ਆ ਗਏ, ਜਦੋਂ ਕਿਸੇ ਦੀ ਮੰਨਤ ਪੂਰੀ ਹੁੰਦੀ ਹੈ ਤਾਂ ਉਹ ਲੱਟ ਆ ਟੱਲ ਚੜਾ ਜਾਂਦੇ ਆ। ਦੇਖੋ ਪੂਰੇ ਆਲੇ ਦੁਆਲੇ ਟੱਲ ਹੀ ਬੰਨੇ ਹੋਏ ਆ ਸਾਰੇ ਪਾਸੇ। ਆਹ ਗੇਟ ਆ ਜਿਹੜਾ ਬੰਦ ਰਹਿੰਦਾ। ਉਹ ਆ ਗਿਆ ਮੰਦਿਰ, ਛੋਟਾ ਜਿਹਾ ਹੀ ਆ। ਦੇਖੋ ਅੰਦਰ ਜਾਣਾ ਇਹਦੇ ਬੰਦ, ਜਾ ਨਹੀਂ ਸਕਦੇ। ਪੁਜਾਰੀ ਵੀ ਸਾਲ ਚ ਇੱਕ ਦਿਨ ਹੀ ਜਾਂਦਾ ਇਹਦੇ ਅੰਦਰ, ਉਹ ਵੀ ਨੱਕ ਮੂੰਹ ਕੰਨਾਂ ਤੇ ਪੱਟੀ ਬੰਨ੍ਹ ਕੇ। ਇਹ ਦੇਖੋ ਕਿਵੇਂ ਟੱਲੀਆਂ ਚੜਾਈਆਂ ਹੋਈਆਂ। ਹਾਂ ਆਪਾਂ ਦੋਸਤੋ ਇਹ ਆ ਲਾਟੂ ਦੇਵਤਾ ਮੰਦਿਰ ਦਾ ਆਂਗਣ ਵਿਹੜਾ। ਫੁੱਲ ਲੱਗੇ ਹੋਏ ਆ ਬਹੁਤ ਤਰ੍ਹਾਂ ਤਰ੍ਹਾਂ ਦੇ, ਭਾਂਤ ਭਾਂਤ ਦੇ, ਤੇ ਆਲੇ ਦੁਆਲੇ ਦੇਵਦਾਰ ਦਾ ਜੰਗਲ ਆ ਸੰਘਣਾ। ਤੇ ਮੰਦਿਰ 'ਚ ਆਪਾਂ ਜਾ ਆਏ। ਇੱਥੇ ਜਿਹੜਾ ਅੰਦਰ ਉਹਦੇ ਗੇਟ ਤੇ ਲੌਕ ਹੀ ਲੱਗਿਆ ਰਹਿੰਦਾ ਸਾਲ ਭਰ, ਇੱਕ ਵਾਰ ਖੁੱਲ੍ਹਦਾ ਸਾਲ 'ਚ। ਤੇ ਇੱਧਰ ਇਹ ਟੱਲ ਨਹੀਂ ਲੱਗੇ ਹੋਏ, ਦੇਖਦੇ ਆ ਖੜਕ ਹੀ ਨਹੀਂ ਰਿਹਾ, ਬਹੁਤ ਵੱਡਾ। ਹਾਂ ਖੜਕਾ ਹੀ ਦਿੱਤਾ। ਹਾਂ ਪੌੜੀਆਂ ਨੇ, ਉਤਰ ਕੇ ਥੱਲੇ ਦੇਖੋ ਕਿੰਨਾ ਸੋਹਣਾ ਸੀਨਰੀ ਆ। ਉਹ ਸਾਹਮਣੇ ਜਿਹੜਾ ਪੀ ਡਬਲਿਊ ਡੀ ਦਾ ਰੈਸਟ ਹਾਊਸ ਆ, ਜੋ ਸੁੰਨਾ ਪਿਆ, ਬੰਦ ਹੀ ਹੈਗਾ, ਜਰਜਰ ਹੋ ਚੁੱਕਿਆ।
ਤੇ ਇੱਧਰ ਹੇਠਾਂ ਥਾਂ ਜਾ ਕੇ ਪਿੰਡ ਆ। ਹੁਣ ਆਪਾਂ ਪਿੰਡ ਬੰਨੀ ਨੂੰ ਚੱਲਦੇ ਆ। ਬਾਕੀ ਦੇ ਦੋਸਤ ਹਲੇ ਪਿੱਛੇ ਆ ਰਹੇ ਆ। ਇਹ ਰਸਤਾ ਗਾ, ਥੱਲੇ ਪੌੜੀਆਂ ਉਤਰਦੀਆਂ, ਬਹੁਤ ਸੋਹਣਾ ਆਹ ਨਜ਼ਾਰਾ। ਇੱਥੇ ਰੂਮ ਲੈਣਾ ਹੋਵੇ ਆ ਫੋਰੈਸਟ ਵਾਲੇ ਚ ਮਿਲ ਜਾਂਦਾ, ਨਹੀਂ ਤਾਂ ਬਾਹਰ ਟੈਂਟ ਵੀ ਲਾ ਸਕਦੇ ਹੋ ਤੁਸੀਂ। ਇਹ ਬਾਣ ਪਿੰਡ ਆ ਜਿਹੜਾ ਨੰਦਾ ਦੇਵੀ ਰਾਜ ਯਾਤਰਾ ਦਾ ਜਿਹੜਾ ਬਾਰ੍ਹਵਾਂ ਪੜਾਅ। ਜਿਵੇਂ ਯਾਤਰਾ ਦੇ ਅਲੱਗ-ਅਲੱਗ ਪੜਾਅ ਹੁੰਦੇ ਆ, ਜਿੱਥੇ ਆ ਕੇ ਸਾਰੇ ਹਜ਼ਾਰਾਂ ਦੀ ਗਿਣਤੀ 'ਚ ਲੋਕ ਆ ਜਿਹੜੇ ਉਹ ਪੈਦਲ ਯਾਤਰਾ ਚੱਲਦੀ ਆ, ਜਿੱਥੇ ਆ ਕੇ ਰੁਕਦੀ ਆ ਉਹਨੂੰ ਪੜਾਅ ਬੋਲ ਦਿੰਦੇ ਆ। ਜਿਵੇਂ ਇਹ ਬਾਰ੍ਹਵਾਂ ਪੜਾਅ ਗਾ। ਇਸ ਤੋਂ ਪਹਿਲਾਂ ਗਿਆਰਾਂ ਹੋਰ ਥਾਂ 'ਤੇ ਥਾਵਾਂ ਨੇ ਜਿੱਥੇ ਉਹ ਯਾਤਰਾ ਰੁਕਦੀ ਹੈ, ਪਾਠ ਪੂਜਾ ਹੁੰਦੀ ਹੈ। ਇਹ ਫੋਰੈਸਟ ਦਾ ਇੱਧਰ ਆ ਗਿਆ, ਫੋਰੈਸਟ ਡਿਪਾਰਟਮੈਂਟ ਦਾ। ਇੱਥੇ ਵੀ ਰੂਮ ਰਾਮ ਮਿਲ ਜਾਂਦੇ ਆ, ਸੋਹਣਾ ਬਣਿਆ ਪੂਰਾ। ਇਹ ਆ ਗਿਆ ਪਿੰਡ ਬਾਨ ਪਿੰਡ, ਬਹੁਤ ਸੋਹਣਾ ਦੇਖੋ। ਉਹ ਸਕੂਲ ਆ ਸਾਹਮਣੇ, ਵੱਡੀ ਇਮਾਰਤ ਆ ਜੋ। ਮੈਂ ਲੰਬੇ ਰਾਹ ਆਇਆ ਸੀ ਤਾਂ ਕੁਦਰਤ ਨੇ ਮੈਨੂੰ ਆਹ ਤੋਹਫਾ ਦੇਤਾ। ਦੂਜੇ ਸ਼ਾਰਟਕੱਟ ਗਏ ਸੀ, ਮੈਂ ਕਿਹਾ ਮੈਂ ਲੰਬੇ ਰਾਹ ਹੀ ਚੱਲਦਾ। ਆਹ ਖੂਬਸੂਰਤ ਝਰਨਾ ਮੈਨੂੰ ਦੇਖਣ ਨੂੰ ਮਿਲ ਗਿਆ ਜੇ ਮੈਂ ਲੰਬੇ ਰਾਹ ਆਇਆ, ਨਹੀਂ ਇਹ ਤੋਂ ਵਾਂਝੇ ਰਹਿ ਜਾਣਾ ਸੀ ਦੇਖਣ ਤੋਂ। ਬਹੁਤ ਖੂਬਸੂਰਤ ਝਰਨਾ ਦੇਖੋ ਛੋਟਾ ਜਿਹਾ। ਆਪਾਂ ਪਹੁੰਚ ਗਏ ਹਾਂ ਬਾਨ ਪਿੰਡ ਦੇ ਵਿੱਚ, ਐਂਟਰ ਹੋ ਗਏ ਹਾਂ। ਬਿਲਕੁਲ ਖੂਬਸੂਰਤ ਜੰਨਤ ਜਿਹਾ ਪਿੰਡ ਬਾਨ। ਆਹ ਦੇਖੋ ਪਿੰਡ ਦਾ ਮਾਹੌਲ, ਵਿੱਚੇ ਮਾਡਰਨ ਘਰ ਨੇ, ਵਿੱਚੇ ਪੁਰਾਣੇ ਜੋ ਸਲੇਟਾਂ ਵਾਲੇ, ਪੱਥਰ ਦੀਆਂ ਸਲੇਟਾਂ ਦੀਆਂ ਛੱਤਾਂ ਵਾਲੇ ਘਰ ਨੇ, ਦੋਨੇ ਤਰ੍ਹਾਂ ਦੇ ਨੇਗੇ ਇੱਥੇ। ਪਿਛਲੇ ਸਾਲ ਇੱਥੇ ਵੀ ਹੜ੍ਹ ਆਏ ਸੀਗੇ ਤਾਂ ਜਿਹੜਾ ਟਰਾਊਟ ਫਿਸ਼ ਫਾਰਮ ਸੀਗਾ ਉਹ ਬਣਾਇਆ ਹੋਇਆ ਸੀ ਇੱਥੇ, ਡੈਮ ਜਿਹਾ ਬਣਾ ਕੇ ਛੋਟਾ ਜਿਹਾ, ਉਹਨੂੰ ਵੀ ਵਿੱਚ ਹੀ ਲੈ ਗਏ ਸੀ ਵਹਾ ਕੇ ਪਾਣੀ।
ਤੇ ਆਹ ਦੇਖੋ ਝਰਨੇ ਨਿੱਕੇ ਨਿੱਕੇ। ਲੈ ਵੀ ਆਪਾਂ ਪਿੰਡ ਦੇ ਜਮਾਂ ਵਿਚਾਲੇ ਆ ਗਏ ਹਾਂ। ਦੇਖੋ ਖੂਬਸੂਰਤ ਬਾਨ ਪਿੰਡ। ਤੇ ਜੇ ਆਪਾਂ ਸ਼ਾਰਟਕੱਟ ਆਉਂਦੇ ਤਾਂ ਬਾਹਰ ਬਾਹਰ ਦੀ ਨਿਕਲ ਜਾਣਾ ਸੀ ਪਿੰਡ ਦੇ। ਆਹ ਦੇਖੋ ਸਬਜ਼ੀ ਦੀ ਖੇਤੀ, ਆਹ ਫਲੀਆਂ ਨੇਗੀਆਂ। ਤੇ ਇੱਧਰ ਘਾਹ ਆ ਗਈ ਜਿਹੜੀ ਆਪਣੇ ਆਮ ਹੀ ਹੁੰਦੀ ਆ, ਇਹਨਾਂ ਨੇ ਬੀਜੀ ਹੋਈ ਆ ਇਹ ਪਸ਼ੂਆਂ ਵਾਸਤੇ। ਤੇ ਆੜੂਆਂ ਦੇ ਵੀ ਹੈਗੇ ਆ ਕਾਫੀ ਦਰਖਤ, ਅਖਰੋਟਾਂ ਦੇ ਵੀ ਨੇ। ਆਹ ਪਿੰਡ ਆ, ਨਦੀ ਕਿਨਾਰੇ ਵਸਿਆ ਹੋਇਆ, ਛੋਟਾ ਜਿਹਾ ਨਾਲਾ। ਇਹ ਹਸਪਤਾਲ ਸਰਕਾਰੀ, ਇਹ ਲਿਖਿਆ ਗਾ ਆਯੁਸ਼ਮਾਨ ਅਯੋਗਿਆ ਆਰੋਗਿਆ ਮੰਦਰ ਬਾਣ ਚਮੋਲੀ, ਆਯੁਸ਼ਮਾਨ ਭਾਰਤ। ਤੇ ਕੇਂਦਰ ਸਰਕਾਰ ਦਾ ਆਯੁਸ਼ਮਾਨ ਭਾਰਤ ਵਾਲਾ। ਲੈ ਵੀ ਆਪਾਂ ਵੀ ਪਹੁੰਚ ਗਏ ਹਾਂ। ਆਪਾਂ ਪਿੰਡ ਦੇਖਦੇ ਦੇਖਦੇ ਆਏ ਹਾਂ ਤੇ ਹੋਰ ਆਪਣੀ ਟੈਕਸੀ ਤੇ ਸਮਾਨ ਲੱਦਿਆ ਪਿਆ। ਬਾਕੀ ਦੇ ਬੰਦੇ ਰਹਿੰਦੇ ਸੀ, ਪਤਾ ਨਹੀਂ ਆ ਗਏ ਹੋਣਗੇ, ਪਤਾ ਨਹੀਂ ਨਾ, ਕਿਉਂਕਿ ਮੈਂ ਆਇਆ ਗੇੜਾ ਗੂੜਾ ਘੱਤ ਕੇ, ਉਹ ਸ਼ਾਰਟਕੱਟ ਆਏ ਹੋਣੇ। ਇਹ ਟੈਕਸੀ ਸਟੈਂਡ ਆ ਗਿਆ ਬਈ। ਆਹ ਪਹਿਲਾਂ ਮੈਂ ਪਿੰਡ ਸਾਰਾ ਦੇਖ ਕੇ ਆਇਆ। ਆਹ ਦੁਕਾਨਾਂ ਦੁਕਾਨਾਂ ਸੋਹਣੀਆਂ। ਇਹ ਆ ਗਿਆ ਮੇਨ ਚੌਂਕ। ਇੱਧਰ ਹੋਮ ਸਟੇ ਹੈਗੇ ਆ, ਛੋਟੇ ਛੋਟੇ ਹੋਮ ਸਟੇ ਬਣੇ ਹੋਏ ਆ ਇੱਥੇ। ਇੱਧਰ ਡਾਕਟਰ ਸਾਹਿਬ ਆਪਣੇ ਸਤਦੀਪ ਜੀ, ਇਹਨਾਂ ਦਾ ਹੋਮਿਓਪੈਥੀ ਦਾ ਪੰਜਾਬ ਹੋਮਿਓ ਕਿਉਰ ਬਰਨਾਲਾ। ਇਹ ਬਹੁਤ ਵਧੀਆ ਦਵਾਈ ਦਿੰਦੇ ਹੈਗੇ। ਆਇਓ ਇਹਨਾਂ ਕੋਲੇ ਕਦੇ ਬਰਨਾਲੇ, ਸੇਵਾ ਦਿਓ ਮੌਕਾ। ਡਾਇਲਸਿਸ ਵਾਲੇ ਬੰਦਿਆਂ ਨੂੰ ਵੀ ਇਹਨਾਂ ਨੇ ਜਮਾਂ ਨਾਰਮਲ ਕੀਤਾ ਹੋਇਆ, ਇਹਨਾਂ ਦੇ ਗੁਰਦੇ ਜਮਾਂ ਫੇਲ ਹੋਣ ਕਿਨਾਰੇ ਸੀ। ਤੇ ਹੋਰ ਵੀ ਹੋਰ ਡਾਕਟਰ ਸਾਹਿਬ।
ਸ਼ੁਕਰੀਆ ਪ੍ਰਧਾਨ ਜੀ, ਬਸ ਸ਼ੁਕਰੀਆ ਤੁਹਾਡੀ ਤਾਰੀਫ ਦਾ।
ਤੇ ਇਹ ਆ ਗਿਆ ਬਈ ਬਾਨ ਪਿੰਡ ਤੇ ਲਾਟੂ ਦੇਵਤਾ ਮੰਦਿਰ ਇੱਥੋਂ ਇੱਕ ਕਿਲੋਮੀਟਰ ਹੈ। ਰੂਪਕੁੰਡ ਤੇਈ ਲਿਖਿਆ ਪਰ ਜ਼ਿਆਦਾ ਹੈਗਾ। ਬਿਧਨੀ ਬਗਿਆਲ ਤੇਰਾਂ ਕਿਲੋਮੀਟਰ।
ਤੇ ਆਪਣਾ ਸਮਾਨ ਲੱਦਿਆ ਪਿਆ ਗੱਡੀ ਤੇ, ਆ ਜਾਣ ਦੇ ਬਾਕੀ ਟੀਮ ਨੂੰ, ਫਿਰ ਪਾਉਣੇ ਆਪਾਂ ਚੱਲੇ, ਉਹਨਾਂ ਚਿਰ ਕਰਦੇ ਹਾਂ ਰੈਸਟ। ਲਓ ਵੀ ਆਪਾਂ ਮੋਹਨ ਨੂੰ ਉਤਾਰ ਕੇ ਬਾਣ ਤੋਂ ਚੱਲ ਪਿਆ ਲੋਹਾ ਜੰਗ ਨੂੰ। ਗੱਡੀ 'ਚ ਬਹਿ ਗਏ ਹੁਣ, ਟਰੈਕ ਆਪਣਾ ਸਮਾਪਤ ਆ।
ਆ ਵੀ ਵਾਣੀ ਹੈ, ਸਾਰਾ ਵਾਣੀ ਹੈ।
ਇਹ ਬਾਣ ਪਿੰਡ ਹੀ ਚੱਲ ਰਿਹਾ।
ਆ ਦੇਖ ਬਈ, ਖਾਲੀ ਪੈਣਾ ਜੀ।
ਲਓ ਜੀ ਆਪਾਂ ਪਹੁੰਚ ਗਏ ਹਾਂ ਲੋਹਾ ਜੰਗ ਤੇ ਇੱਥੇ ਸਮਾਨ ਸਮੂਨ ਜਿਹੜਾ ਲਿਆ ਸੀ ਮਾੜਾ ਮੋਟਾ ਹਿਸਾਬ ਕਿਤਾਬ ਕਰਕੇ ਅੱਜ ਪਾਵਾਂਗੇ ਅੱਗੇ ਚਾਲੇ। ਦੇਖਦੇ ਹਾਂ, ਬਾਹਲਾ ਹਨੇਰਾ ਨਹੀਂ ਕਰਦੇ, ਜਿੱਥੇ ਜੇ ਸਾਨੂੰ ਸੈੱਟ ਜੇ ਲੱਗਿਆ ਉੱਥੇ ਡੇਰੇ ਲਾਵਾਂਗੇ ਅੱਜ। ਇਹ ਲੋਹਾ ਜੰਗ ਸਾਡਾ ਅੱਜ ਆਖਰੀ ਅਲਵਿਦਾ ਕਹਿਣ ਦਾ ਟਾਈਮ ਆ। ਹੁਣ ਸਮਾਨ ਸਮੂਨ ਜਮ੍ਹਾਂ ਕਰਾਉਂਦੇ ਆ, ਹਿਸਾਬ ਕਿਤਾਬ ਕਰਦੇ ਆ ਬੰਦੇ ਨਾਲ, ਉਸ ਤੋਂ ਬਾਅਦ ਫਿਰ ਅੱਗੇ ਚੱਲਾਂਗੇ। ਹਾਂ ਵੀ ਕਿੱਦਾਂ ਲੱਗਿਆ ਵੀ ਟਰੈਕ ਮੁੰਡਿਓ,
ਪੂਰਾ ਬਹੁਤ ਸ਼ਾਨਦਾਰ ਬਈ, ਸਿਰਾ ਸਵਾਦ ਹੈ।
ਸਵਾਦ ਆਇਆ?
ਪੂਰਾ ਬਹੁਤ ਜ਼ਿਆਦਾ।
ਆਹ ਸਮਾਨ ਵਾਧੂ ਜਿਹੜਾ ਮੋੜਨਾ ਆਪਾਂ ਉਹ ਚੱਕੀ ਜਾਂਦੇ ਆ ਬੋਰੀਆਂ 'ਚ ਬੰਨ੍ਹ ਕੇ।
ਕਈ ਸਾਲਾਂ ਦਾ ਦਿਮਾਗ 'ਚ ਸੀ ਵੀ ਰੂਪਕੁੰਡ ਕਰਨਾ ਹੈ ਪਤਾ।
ਰੂਪਕੁੰਡ ਕਰਨ ਮੇਰੇ ਵੀ ਦੋ ਹਜ਼ਾਰ
ਕਿੰਨੀ ਵਾਰ ਆਪਾਂ ਗੱਲਾਂ ਕਿੰਨੀ ਵਾਰ ਆਪਾਂ ਗੱਲਾਂ ਕਰਦੇ ਰਹੇ ਆ ਵੀ ਰੂਪਕੁੰਡ ਦੇਖਣਾ ਯਾਰ, ਹਨਾ।
ਹੂੰ
ਚਲ ਵਧੀਆ, ਸਾਰਿਆਂ ਦੇ
ਰੂਪਕੁੰਡ ਮੈਂ ਤਾਂ ਆ ਕੇ ਵੀ ਮੁੜ ਗਿਆ ਸੀ, ਮੇਰੇ ਦਿਮਾਗ 'ਚ ਤਾਂ ਹੋਣਾ ਹੀ ਹੋਣਾ
ਸਾਰਿਆਂ ਦੇ ਸਾਥ ਨਾਲ ਵਧੀਆ ਹੋ ਗਿਆ।
ਬਰਫ਼ ਕਾਰਨ।
ਬਾਕੀ ਸਭ ਨੂੰ ਵੱਡੀ ਗੱਲ ਯਾਰ, ਸਭ ਨੂੰ ਵੱਡੀ ਗੱਲ ਇਹ ਆ ਵੀ ਕੁਦਰਤ ਨੇ ਸਾਥ ਦਿੱਤਾ, ਹਨਾ।
ਬਹੁਤ ਵਧੀਆ ਰਿਹਾ ਸਾਰੇ। ਹਾਂ, ਕੋਈ ਮੌਸਮ ਬੜਾ ਖਰਾਬ ਨਹੀਂ ਹੋਇਆ ਪਹਿਲੇ ਦਿਨ, ਥੋੜ੍ਹਾ ਬਹੁਤਾ ਮੌਸਮ।
ਕੁਦਰਤੀ ਮੀਂਹ ਕਣੀ ਦਾ ਸਾਰਾ ਮੌਸਮ ਵਧੀਆ ਰਿਹਾ, ਕਿਉਂਕਿ ਟਰੈਕ ਦੇ ਵਿੱਚ ਜ਼ਿਆਦਾਤਰ ਮੌਸਮ ਦਾ ਹੀ ਹਾਂ ਹੁੰਦਾ।
ਹਾਂ ਸਾਰਾ ਹਾਂ ਤਿਲਕਣ ਕਿੰਨੀ ਹੋ ਜਾਂਦੀ ਆ। ਚੱਲ ਤੇ ਕਰਾਈਏ ਜਮ੍ਹਾਂ ਸਮਾਨ, ਫਿਰ ਚਾਲੇ ਪਾਉਣ ਲੱਗੇ ਆ ਲੋਹਾ ਜੰਗ ਤੋਂ। ਤੇ ਬਹੁਤ ਵਧੀਆ ਰਿਹਾ, ਹਿਸਾਬ ਸਿਰ ਦਾ ਲਾਇਆ ਬਲਵੀਰ, ਵਧੀਆ ਬੰਦਾ ਪਟਵਾਲ ਸਾਹਿਬ, ਸਾਰਾ ਕੁਝ ਜਾਇਜ਼ ਲਾਇਆ। ਠੀਕ ਹੈ ਜੀ ਪਟਵਾਲ ਸਾਹਿਬ, ਮਿਲਾਂਗੇ ਫਿਰ
ਪੱਕਾ ਪੱਕਾ
ਅਗਲੀ ਵਾਰ। ਜਿਹਨੇ ਵੀ ਆਉਣਾ ਹੋਇਆ ਪਟਵਾਲ ਸਾਹਿਬ ਕੋਲ ਆਇਓ, ਰੇਟ ਸਭ ਕੁਝ ਜਾਇਜ਼ ਲਾਉਂਦੇ ਆ, ਇਹ ਜੈਨੂਅਨ ਬੰਦੇ ਆ।
ਪੱਕਾ ਪੱਕਾ ਪੱਕਾ।
ਠੀਕ ਹੈ, ਮਿਲਦੇ ਆ ਫਿਰ।
ਉਸ ਬਾਅਦ ਚਲੋ ਚੱਕਰ ਪੈਂਦੇ ਭੈਣ ਦੀ ਸਾਨੂੰ ਚੱਕਿਆ ਨਹੀਂ ਜਾਂਦਾ। ਕਹਿੰਦਾ ਇਹਨਾਂ ਦਾ ਯਾਰ ਤੋੜ ਮੇਰਾ ਮਨ ਵਧੀਆ ਫਿਰ ਨਾ ਨਹੀਂ ਦਾ ਆਪਣਾ ਕੰਮ ਸਿਰੇ ਚੜਾਉਣਾ। ਮੈਂ ਕਿਹਾ ਤੁਹਾਡਾ ਕਰ ਦੇਣਾ ਮੈਂ।
ਇੱਧਰ ਬਾਈ ਸੈੱਟ ਹੋਇਆ ਪਿਆ।
ਵੀਡੀਓ ਬਣਾ ਡਰਾਮਾ ਕਰਾਇਆ ਬੋਲਣਾ ਯਾਰ।
ਤੇ ਹਾਂ ਬਾਈ ਸੈੱਟ ਹੋਇਆ ਪਿਆ ਜਮਾ।
ਲਓ ਜੀ, ਥਰਾਲੀ ਸ਼ਹਿਰ ਦੀਆਂ ਲਾਈਟਾਂ ਤੇ ਇੱਧਰ ਸਾਡੇ ਡਾਕਟਰ ਸਾਹਿਬ ਨਹਾ ਧੋ ਕੇ ਨਿਖਰ ਆਏ ਨੇ। ਅਲੰਗ ਲੈ ਗਿਆ ਹਫਤੇ ਭਰ ਦਾ, ਹਨਾ ਡਾਕਟਰ ਸਾਹਿਬ?
ਹਾਂਜੀ, ਹਫਤੇ ਭਰ ਦਾ ਧੂੜ ਮਿੱਟੀ।
ਤੇ ਹੁਣ ਅਸੀਂ ਚੱਲਿਆਂਗੇ ਡਿਨਰ ਕਰਨ ਤੇ ਉਸ ਤੋਂ ਬਾਅਦ ਪਾਵਾਂਗੇ। ਹੁਣ ਸਾਰਿਆਂ ਨੂੰ ਗੁੱਡ ਨਾਈਟ। ਇਹ ਥਰਾਲੀ ਸ਼ਹਿਰ ਹੈਗਾ, ਬਹੁਤ ਛੋਟਾ ਜਿਹਾ ਕਸਬਾ ਟਾਈਪ ਉੱਤਰਾਖੰਡ ਦਾ। ਤੇ ਰੋਟੀ ਖਾਂਦੇ ਹਾਂ ਹੁਣ ਅਸੀਂ। ਇਹ ਬਾਜ਼ਾਰ ਆ ਥਰਾਲੀ ਦਾ, ਸੋਹਣਾ ਵਧੀਆ ਕਸਬਾ। ਇੱਥੇ ਫੌਜੀ ਦਾ ਢਾਬਾ ਜਿੱਥੇ ਆਪਾਂ ਡਿਨਰ ਕਰਨਾ। ਅੱਧਾ ਕੁ ਬੰਦ ਕਰ ਰੱਖਿਆ, ਅੰਦਰ ਚੱਲੇ ਆ, ਦਿਖਾਉਂਦੇ ਆ ਮਾਹੌਲ ਤੁਹਾਨੂੰ ਕਿਵੇਂ ਦਾ। ਇੱਥੇ ਨਦੀ ਦੇ ਐਨ ਕਿਨਾਰੇ ਤੇ ਆ। ਇੱਧਰ ਵੇਟ ਕਰ ਰਿਹਾ ਡਿਨਰ ਦੀ, ਨਹਾ ਨੂਹ ਕੇ ਸੁਰਤ ਆ ਗਈ ਨਾ।
ਮਾ ਡਿਨਰ ਕਰਦੇ ਆ।
ਤੇ ਆਹ ਦੇਖੋ ਥੱਲੇ ਨਾਲ ਨਦੀ ਵਹਿ ਰਹੀ ਆ ਜਮਾਂ, ਪਿੰਡਰ ਨਦੀ।
ਕੁਰਸੀ ਕੁਰਸੀ ਚੱਕ ਲਓ ਬਾਈ, ਇੱਧਰ ਆ ਜਾਓ ਕੋਈ ਨਾ।
ਇਹ ਆ ਪਿੰਡਰ ਨਦੀ, ਪਿੰਡਾਰੀ ਵੈਲੀ, ਪਿੰਡਰ ਘਾਟੀ। ਠੀਕ ਆ ਵੀ, ਗੁੱਡ ਨਾਈਟ ਸਾਰਿਆਂ ਨੂੰ। ਹੁਣ ਕੱਲ੍ਹ ਨੂੰ ਮਿਲਾਂਗੇ, ਹੋਰ ਨਵੇਂ ਥਾਂ ਤੇ ਜਾਵਾਂਗੇ ਕਿਸੇ।